ਅਨੂਪਗੜ੍ਹ ਤੋਂ ਹਨੂੰਮਾਨਗੜ੍ਹ ਨੂੰ ਜਾ ਰਹੇ ਹਾਂ ਤੇ ਆਹ ਤੁਸੀਂ ਦੇਖ ਲਓ ਸਾਹਮਣੇ ਇਹ ਬਾਈ ਨਛੱਤਰ ਗਿੱਲ ਇੱਥੇ ਬੈਠਾ ਥੜਾ ਬਣਾ ਕੇ। ਕਿਉਂ ਬੈਠਾ? ਆਹ ਜਿਹੜੀ ਤੁਸੀਂ ਦੇਖ ਲਓ, ਆਹ ਗੱਡੀ ਆ ਉੱਪਰ ਥੜਾ ਬਣਾ ਕੇ ਰਾਜਸਥਾਨ ਸਰਕਾਰ ਵੱਲੋਂ ਰੱਖੀ ਗਈ ਹੈ। ਕਿਉਂ ਰੱਖੀ ਗਈ ਹੈ? ਇਹ ਤਾਂ ਰੱਖੀ ਗਈ ਆ ਵੀ ਇਹਨੂੰ ਦੇਖ ਕੇ ਆਪਦੀ ਸਪੀਡ ਜਿਹੜੀ ਉਹ ਘਟਾ ਲਓ ਗੱਡੀ ਦੀ, ਕਿਉਂਕਿ ਉਹ ਚਾਲੀ ਦੀ ਸਪੀਡ ਆ ਸਾਹਮਣੇ। ਜਿੰਨੀ ਇੱਥੇ ਥਾਂ ਥਾਂ ਤੇ ਸਪੀਡ ਉਹ ਵੀ ਲਿਖਿਆ ਵੀ ਕਿੰਨੀ ਸਪੀਡ ਆ, ਪਰ ਜਿਹੜੇ ਆਪਣੇ ਲੋਕ ਆ ਉਹ ਜ਼ਿਆਦਾਤਰ ਜ਼ਿਆਦਾ ਸਪੀਡ ਆਉਂਦੇ ਆ। ਤਾਂ ਇਹਨਾਂ ਨੇ ਲਿਖਿਆ ਵੀ ਦੁਰਘਟਨਾ ਪਰ ਲਗਾਮ ਲਗਾਓ ਤਾਲਾ ਜਾਂ ਪਹਿਨੋਗੇ ਸੁਰੱਖਿਆ ਕੀ ਮਾਲਾ। ਜੇ ਹੌਲੀ ਆਉਂਗੇ, ਠੀਕ ਆ, ਹੌਲੀ ਆਉਂਗੇ ਤਾਂ ਤੁਹਾਡੀ ਸੁਰੱਖਿਆ। ਤਾਂ ਇਹ ਗੱਡੀਆਂ ਤਾਂ ਥਾਂ ਥਾਂ ਟੰਗੀਆਂ ਹੋਈਆਂ ਇਹਨਾਂ ਦੀਆਂ, ਕਈ ਥਾਂ ਤੁਸੀਂ ਵੇਖ ਲਓਗੇ ਦਰਖਤਾਂ ਤੇ ਵੀ ਟੰਗੀਆਂ, ਇਹ ਥੜੇ ਬਣਾ ਕੇ ਥਾਂ ਥਾਂ ਹੀ ਮਿਲ ਜਾਣਗੀਆਂ ਵੀ ਇੱਧਰ ਰਾਜਸਥਾਨ 'ਚ। ਤਾਂ ਇਹਦਾ ਮਤਲਬ ਇਹ ਇਹਨੂੰ ਵੇਖ ਕੇ ਬਈ ਠੀਕ ਆ ਲੋਕ ਸੁਧਰ ਜਾਣ ਵੀ ਬਾਈ ਐਕਸੀਡੈਂਟ ਹੋ ਸਕਦਾ, ਤੁਸੀਂ ਆਰਾਮ ਨਾਲ ਆਓ, ਹਿਸਾਬ ਦੀ ਸਪੀਡ ਆਓ, ਠੀਕ ਹੈ, ਇੱਕ ਡਰਿੰਕ ਕਰਕੇ ਗੱਡੀ ਨਾ ਚਲਾਓ। ਆਹ ਨਾਲ ਰੇਲਵੇ ਲਾਈਨ ਲੰਘ ਰਹੀ ਆ, ਠੀਕ ਆ। ਤਾਂ ਇਹਦੇ ਸਾਹਮਣੇ ਬਿਲਕੁਲ ਆਹ ਹਾਈਵੇ ਆ, ਹਾਈਵੇ ਦੇ ਉੱਪਰ ਬਿਲਕੁਲ ਇਹ ਥੜਾ ਬਣਾ ਕੇ ਜਿਹੜੀ ਗੱਡੀ ਉੱਪਰ ਰੱਖੀ ਗਈ ਆ। ਤੇ ਪਿੱਛੇ ਵੀ ਅਸੀਂ ਬਹੁਤ ਦੇਖਿਆ ਵੱਡੇ ਸਾਧਨ ਰੱਖੇ ਆ, ਤਾਂ ਦਰਖਤਾਂ ਦੇ ਫਰੇਮ ਬਣਾ ਕੇ ਵੀ ਟੰਗੀਆਂ ਹੋਈਆਂ ਵੀ ਜੇ ਜੇ ਇਦੋਂ ਵੀ ਜ਼ਿਆਦਾ ਸਪੀਡ ਹੋਊਗੀ ਤਾਂ ਤਾਂ ਦਰਖਤ ਤੇ ਵੀ ਚੜ੍ਹ ਜੂ ਗੱਡੀ, ਠੀਕ ਆ। ਇਹ ਰਾਜਸਥਾਨ ਸਰਕਾਰ ਦਾ ਪਹਿਲਾਂ ਮੈਂ ਦੇਖ ਕੇ ਮੈਨੂੰ ਵੀ ਐਂ ਲੱਗਦਾ ਮੈਂ ਕਿਤੇ ਕਬਾੜੀ ਦੀ ਦੁਕਾਨ ਆ ਨੇੜੇ, ਠੀਕ ਆ, ਉਹ ਚੀਜ਼ਾਂ ਰੱਖੀਆਂ, ਪਰ ਹੌਲੀ ਹੌਲੀ ਪਤਾ ਲੱਗਦਾ ਇਹਦਾ। ਦੋ ਤਿੰਨ ਵਾਰ ਹੀ ਆਏ, ਦੋ ਤਿੰਨ ਵਾਰ ਅਸੀਂ ਆਏ ਆ ਤਾਂ ਹੁਣ ਪਤਾ ਲੱਗਿਆ ਸਾਨੂੰ ਵੀ ਇਹਦਾ ਜਿਹੜਾ ਇਹ ਖਾਸ ਮਕਸਦ ਆ ਸਰਕਾਰ ਦਾ ਸਮਝਾਉਣ ਦਾ ਲੋਕਾਂ ਨੂੰ, ਠੀਕ ਆ, ਜਿਹੜਾ ਲੋਕਾਂ ਨੂੰ ਅਵੇਅਰ ਕਰਨ ਦਾ ਇਹਨਾਂ ਦਾ ਤਰੀਕਾ। ਤੇ ਤਰੀਕਾ ਮੈਨੂੰ ਬਹੁਤ ਕੈਜੂਅਲ ਤਰੀਕਾ, ਬਹੁਤ ਵਧੀਆ ਤਰੀਕਾ ਲੱਗਿਆ ਰਾਜਸਥਾਨ ਸਰਕਾਰ ਦਾ ਇਹ। ਤੇ ਜੇ ਆਪਣੇ ਵੀ ਥਾਂ ਥਾਂ ਬਾਈ ਬਹੁਤ ਐਕਸੀਡੈਂਟ ਹੁੰਦੇ ਵੇਖਦੇ ਆ, ਪਰ ਗੱਡੀਆਂ ਚੱਕ ਕੇ ਸਾਈਡ ਤੇ ਕਰ ਦਿੰਦੇ ਸੜਕ ਤੇ। ਪਰ ਜਿਹੜੀ ਰਾਜਸਥਾਨ ਸਰਕਾਰ ਆ ਉਹ ਇਹਨੂੰ ਸੇਧ ਦੇਣ ਵਾਸਤੇ, ਲੋਕਾਂ ਨੂੰ ਸਮਝਾਉਣ ਵਾਸਤੇ ਵਰਤਿਆ। ਵੇਖ ਲਓ ਇਹ ਗੱਡੀ ਐਕਸੀਡੈਂਟ ਆ ਖਤਮ ਆ, ਪਰ ਇਹਨੂੰ ਥੜਾ ਬਣਾ ਕੇ ਇੱਕ ਪ੍ਰੋਪਰ ਇਹਦੇ ਤੇ ਲਿਖਿਆ ਵਾ ਦੁਰਘਟਨਾ ਵਾਸਤੇ ਸਾਰਾ ਲਿਖਤਾ, ਬਾਕੀ ਗੱਡੀ ਉੱਪਰ ਰੱਖਤੀ ਵੀ ਲੋਕ ਜਿਹੜਾ ਬਾਈ ਇਹਨੂੰ ਵੇਖ ਕੇ ਅਵੇਅਰ ਹੋ ਜਾਣ। ਤੇ ਠੀਕ ਆ ਦੋਸਤੋ, ਗੱਡੀ ਦੀ ਸਪੀਡ ਆ ਜਿਹੜੀ ਘੱਟ ਰੱਖਿਆ ਕਰੋ। ਅਸੀਂ ਰੁਕ ਗਏ ਸੀ ਵੇਖ ਕੇ, ਮੈਂ ਕਿਹਾ ਚੱਲ ਵੀਡੀਓ ਪਾ ਦਈਏ ਆਪਾਂ, ਠੀਕ ਆ। ਸਾਨੂੰ ਵੀ ਬਾਈ ਤੀਜੀ ਚੌਥੀ ਵਾਰ ਮੈਨੂੰ ਪਤਾ ਲੱਗਿਆ ਵੀ ਇਹ ਚੀਜ਼ ਆ। ਤਾਂ ਆਪਾਂ ਹੁਣ ਅਨੂਪਗੜ੍ਹ ਤੋਂ ਚੱਲੇ ਸੀਗੇ ਸ਼੍ਰੀ ਹਨੂੰਮਾਨਗੜ੍ਹ, ਅਨੂਪਗੜ੍ਹ ਤੋਂ ਹਨੂੰਮਾਨਗੜ੍ਹ ਨੂੰ ਚੱਲੇ ਸੀਗੇ ਤੇ ਰਸਤੇ ਵਿੱਚ ਆ। ਤਾਂ ਜੇ ਹੋਰ ਵੀ ਕਿਤੇ ਆਪਾਂ ਰਾਜਸਥਾਨ ਆਉਂਦੇ ਆ ਤੇ ਇਹ ਚੀਜ਼ ਤੁਹਾਨੂੰ ਮਿਲ ਜੂਗੀ। ਇਹ ਇੱਧਰ ਸਾਹਮਣੇ ਭੱਠੇ ਦੇਖ ਲਓ ਬਈ, ਰਾਜਸਥਾਨ ਭੱਠੇ ਬਹੁਤ ਤੇ ਟਿੱਬੇ ਥਾਂ ਥਾਂ ਵੇਖ ਲਓਗੇ ਤੁਸੀਂ ਇੱਧਰ ਬਹੁਤ ਆ। ਨਾਲ ਨਾਲ ਰੇਲ ਦੀ ਲਾਈਨ ਜਾਂਦੀ ਇੱਧਰ ਤੇ ਨਾਲ ਨਾਲ ਹੀ ਇਹ ਰੋਡ ਜਾਂਦਾ।